ਭਾਈ avtar singh khanda ਜਿਹੜਿਆਂ ਦੀ ਇੰਗਲੈਂਡ ਦੇ ਵਿੱਚ ਮੌਤ ਹੋ ਗਈ ਸੀ ਤੇ ਬਹੁਤ ਸਾਰੇ ਲੋਕ ਕਹਿੰਦੇ ਸੀ ਉਹਨਾਂ ਨੂੰ ਜ਼ਹਿਰ ਦਿੱਤਾ ਗਿਆ, ਉਹ ਸ਼ੁਰੂ ਤੋਂ ਵਾਰਿਸ ਪੰਜਾਬ ਦੇ ਜਥੇਬੰਦੀ ਨਾਲ ਜੁੜੇ ਹੋਏ ਸੀ ਦੀਪ ਸਿੱਧੂ ਦੇ ਟਾਈਮ ਦੇ ਉੱਤੇ। ਤੇ ਉਹਨਾਂ ਦੇ ਮਾਤਾ ਜੀ ਇਸ ਹਫਤੇ ਭੋਗ ਤੇ ਗਏ, ਜਿਹੜਾ ਹਰੀਨੌ ਜਿਹੜਾ ਕਤਲ ਕੀਤਾ ਗਿਆ ਉਹਦੇ ਭੋਗ ਦੇ ਉੱਤੇ, ਤੇ ਉੱਥੇ ਜਾ ਕੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਹੁਣਾਂ ਦੇ ਬਾਰੇ ਕਾਫੀ ਕੁਛ ਕਿਹਾ, ਜਿਹਦੇ ਤੇ ਕਾਫੀ ਕੰਟਰੋਵਰਸੀ ਮੀਡੀਆ 'ਚ ਆਈ। ਪਰ ਜਿਹੜੇ ਸਾਨੂੰ ਮਾੜੀ ਜਿਹੀ ਸੱਚ ਬੋਲਣ ਦੇ ਉੱਤੇ ਗਾਲਾਂ ਕੱਢਦੇ ਸੀ ਉਹ ਗੁੰਮ ਆ ਸਾਰੇ, ਉਹਨਾਂ ਦਾ ਕੋਈ ਬਿਆਨ ਨਹੀਂ ਆਇਆ, ਕੋਈ ਕੁਛ ਨਹੀਂ ਆਇਆ।
ਜੀ ਜੀ
ਜਦੋਂ ਅਸੀਂ ਮਾੜੀ ਜਿਹੀ ਵੀ ਗੱਲ ਕਰਦੇ ਆ ਨਾ ਵੀ ਭਾਈ ਆਹ ਅੰਮ੍ਰਿਤਪਾਲ ਉਹਨਾਂ ਨੇ ਗਲਤ ਕੀਤਾ, ਹਾਲਾਂਕਿ ਅਸੀਂ ਸਿੱਧਾ ਉਹਨਾਂ ਦਾ ਕਦੇ ਵੀ ਨਹੀਂ ਵਿਰੋਧ ਕੀਤਾ। ਕਿਉਂ ਵਿਰੋਧ ਕਰੀਏ? ਜਿਹੜੀ ਕੋਈ ਗਲਤ ਗੱਲ ਹੈ ਉਹਦਾ ਉਸੇ ਦਾ ਵਿਰੋਧ ਹੁੰਦਾ ਨਾ ਵੀ ਭਾਈ ਤੁਸੀਂ ਆਹ ਗੁਰਦੁਆਰਿਆਂ 'ਚੋਂ ਜਿਹੜੇ ਬੈਂਚ ਕੱਢ ਕੇ ਤੇ ਉਹਨਾਂ ਨੂੰ ਬਾਹਰ ਅੱਗ ਲਾਈ ਆ, ਜਾਂ ਤੁਸੀਂ ਉੱਥੇ ਜਾ ਕੇ ਵੀਰ ਸਰਬਜੀਤ ਸਿੰਘ ਧੁੰਦੇ ਹੁਣਾਂ ਦੇ ਪਿੰਡ 'ਚ ਜਾ ਕੇ ਆਹ ਕੁਛ ਬੋਲਿਆ, ਉਦੋਂ ਅਸੀਂ ਉਹਨਾਂ ਗੱਲਾਂ ਦਾ ਕੀਤਾ ਵੀ ਉਹ ਕੋਈ ਸੈਂਸ ਬਣਦੀ ਹੈ ਗੱਲ ਦੀ, ਉਦੋਂ ਤਾਂ ਅਸੀਂ ਕਦੇ ਵਿਰੋਧ ਨਹੀਂ ਕੀਤਾ।
ਬਿਲਕੁਲ।
ਜਾਂ ਤੁਸੀਂ ਸਾਰਾ ਲਾਮ ਲਸ਼ਕਰ ਲੈ ਕੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ ਚੱਕ ਕੇ ਤੇ ਜਾ ਕੇ ਅਜਨਾਲੇ ਹਮਲਾ ਕਰਤਾ ਪੁਲਿਸ ਥਾਣੇ ਦੇ ਉੱਤੇ, ਉਦੋਂ ਅਸੀਂ ਵਿਰੋਧ ਕੀਤਾ ਵੀ ਇਹ ਗੁਰੂ ਸਾਹਿਬ ਦੀ ਬੇਅਦਬੀ ਹੋ ਸਕਦੀ ਸੀ, ਉਹ ਤਾਂ ਉਹ ਸਿਆਣੇ ਸੀ ਜਿਨ੍ਹਾਂ ਨੇ ਰੋਕ ਲਈ।
ਹਾਂ ਧਾਵਾ ਬੋਲਿਆ।
ਸੋ ਉਹਨਾਂ ਗੱਲਾਂ ਦਾ ਅਸੀਂ ਵਿਰੋਧ ਕੀਤਾ, ਡਾਇਰੈਕਟਲੀ ਅਸੀਂ ਕਦੇ ਵੀ ਨਹੀਂ ਕੀਤਾ। ਤੇ ਬੰਦੇ ਸਾਨੂੰ ਗੰਦੀਆਂ ਗਾਲਾਂ, ਯੇ ਵੋ ਕਾਮਰੇਡ, ਯੇ ਵੋ, ਪਤਾ ਨਹੀਂ ਕੀ। ਹੁਣ ਕੀ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਨੂੰ ਵੀ ਕਾਮਰੇਡ ਕਹੋਗੇ? ਕਿਉਂਕਿ ਉਹ ਤਾਂ ਸਾਡੇ ਤੋਂ ਕਿਤੇ ਗਾਂਹ ਦੀਆਂ ਗੱਲਾਂ ਕਰੀ ਜਾਂਦੇ ਆ ਉਹਨਾਂ ਦੇ ਬਾਰੇ। ਸੋ ਇਹਦੇ ਤੇ ਤੁਹਾਡੀ ਟਿੱਪਣੀ ਤੇ ਜੋ ਵੀ ਤੁਹਾਨੂੰ ਉਹਦੇ ਬਾਰੇ ਪਤਾ ਆ ਉਹ ਜ਼ਰੂਰ ਦੱਸੋ।
ਹਾਂਜੀ, ਗੁਰਪ੍ਰੀਤ ਹਰੀਨੌ ਅੰਮ੍ਰਿਤਪਾਲ ਦਾ ਖਾਸ ਮਿੱਤਰ ਸੀ, ਸਾਥੀ ਸੀ, ਇਕੱਠੇ ਰਹੇ ਦੁਬਈ 'ਚ। ਉਹਨਾਂ ਕੋਲ ਉਹਨਾਂ ਦੇ ਬਹੁਤ ਸਾਰੇ ਰਾਜ਼ ਸੀ ਜੋ ਉਹਨਾਂ ਨੇ ਦੱਸੇ ਵੀ ਇਹ ਰਸ਼ੀਅਨ ਕੁੜੀਆਂ ਕੋਲ ਜਾਂਦਾ, ਬਹੁਤ ਸਾਰੇ ਇਦਾਂ ਦੇ ਉਹਨਾਂ ਕੋਲ ਸੀਗੇ ਜਿਹੜੇ ਉਹ ਬੋਲੇ। ਤੇ ਜਦੋਂ ਇਹਨਾਂ ਨੇ ਭਗਤ ਸਿੰਘ ਦੁਆਬੀ ਨੂੰ ਕਾਲ ਕੀਤਾ ਵੀ ਅਸੀਂ ਤੇਰੀ ਕੁੜੀ ਵੀ ਚੱਕ ਕੇ ਲੈ ਜਾਵਾਂਗੇ, ਉਹ ਵਾਇਰਲ ਹੋਈ ਵੀਡੀਓ ਬਹੁਤ ਚੱਲੀ, ਉਹ ਵਾਇਰਲ ਹੋਈ, ਲੋਕਾਂ ਨੂੰ ਉਹ ਵੀ ਪਤਾ ਲੱਗਾ, ਫੇਰ ਵੀ ਲੋਕ ਪਿੱਛੇ ਨਹੀਂ ਹਟੇ। ਇਹ ਜਿਹੜਾ ਤੁਸੀਂ ਇਹ ਤਿੰਨ ਘਟਨਾਵਾਂ ਬੋਲੀਆਂ ਆ, ਜਿਹੜੀ ਅਜਨਾਲੇ ਦੀ ਟਕਸਾਲ ਦੇ ਵਿੱਚ ਉਹ ਮੁੰਡਾ ਸੇਵਾ ਕਰ ਰਿਹਾ ਸੀ ਜਿਹਨੂੰ ਚੱਕ ਕੇ ਲਗਾਏ ਸੀਗੇ, ਉਹਨੂੰ ਚੱਕ ਕੇ ਲਗਾ ਕੇ ਉਹਨੂੰ ਮੋਟਰ ਤੇ ਕੁੱਟਿਆ, ਕੁੱਟ ਕੇ ਉਹਦੇ ਬੈਕ ਸਾਈਡ ਤੇ ਡੰਡਾ ਦਿੱਤਾ ਇਹਨਾਂ ਨੇ ਤੇ ਕਿਹਾ ਇਹਨੂੰ ਮਾਰ ਦਿਓ ਇੱਥੇ।
ਹੂੰ ਹੂੰ
ਉਹ ਮਾਫੀ ਮੂਫੀ ਮੰਗ ਕੇ ਨਾ ਕੁਛ ਛੁੱਟ ਕੇ ਆਇਆ। ਉਹਨੇ ਆ ਕੇ ਕੇਸ ਦਰਜ ਕਰਾਇਆ ਸੀ ਭਾਈ ਵੀ ਜਿਹੜਾ ਭਾਈ ਅੰਮ੍ਰਿਤਪਾਲ ਦੇ ਨਾਲ ਮੁੰਡਾ ਘੁੰਮਦਾ ਆ, ਉਹ ਜਿਹੜਾ ਜਨਾਨੀਆਂ ਨਾਲ ਖੇਹ ਖਾਂਦਾ ਸੀ ਤੇ ਜਿਹਨੇ ਪ੍ਰੋਮਿਸ ਕੀਤਾ ਸੀ ਕਿ ਮੈਂ ਵਿਆਹ ਕਰੂੰਗਾ ਪਰ ਨਹੀਂ ਕੀਤਾ, ਉਸ ਮਾਮਲੇ 'ਚ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਤੇਰਾ ਬਾਡੀਗਾਰਡ ਆ ਵੀ ਇਹ ਇਹਨੂੰ ਵਿਆਹ ਕਰਨਾ ਚਾਹੀਦਾ ਕੁੜੀਆਂ ਨੂੰ, ਕੁੜੀ ਇੱਕ ਨੂੰ ਫਿਰ ਦੋ ਨੂੰ ਲਾਰੇ ਲਾ ਲਾ ਕੇ ਉਹਨੇ ਵੀ ਇਹਨਾਂ ਦਾ ਜਬਰ ਜਨਾਹ ਕੀਤਾ ਵੀ ਇਹ ਗਲਤ ਗੱਲ ਆ, ਵੀ ਤੁਸੀਂ ਪੰਜਾਬ ਦੀ ਮੁਹਿੰਮ ਲੈ ਕੇ ਚੱਲ ਰਹੇ ਆ, ਤੁਸੀਂ ਵਾਰਸ ਪੰਜਾਬ ਦੇ ਬਣ ਰਹੇ ਆ।
ਠੀਕ ਹੈ ਨਹੀਂ? ਉੱਥੋਂ ਸਾਰਾ ਇਹ ਘਰ ਜਿਹੜਾ ਇਹਨਾਂ ਦਾ ਕੰਮ ਸ਼ੁਰੂ ਹੁੰਦਾ ਆ, ਆਪਸ ਵਿੱਚ ਅਟੈਕ ਹੁੰਦਾ, ਤੁਸੀਂ ਦੱਸ ਹੀ ਦਿੱਤਾ ਸਾਰਾ। ਉਸ ਤੋਂ ਬਾਅਦ ਹਰੀਨੌ ਕਹਿੰਦਾ ਵੀ ਮੈਂ ਤੁਹਾਡੇ ਸਾਰੇ ਭੇਦ ਖੋਲਣੇ ਆ। ਜਦੋਂ ਉਹ ਇਹਨਾਂ ਦੀਆਂ ਹਰਕਤਾਂ ਦੇਖਦਾ, ਸਾਰਾ ਕੁਝ ਦੇਖਦਾ ਵੀ ਕੀ ਹੋ ਰਿਹਾ, ਵੀ ਇਹ ਤਾਂ ਕੱਲਾ ਪੰਜਾਬ ਨੂੰ ਤਾਂ ਕੀ ਬਚਾਉਣਾ, ਇਹ ਜੱਲੂ ਖੇੜੇ ਵਾਲਾ ਟੱਬਰ ਸਾਰਾ ਜਿਹੜਾ ਪੈਸਾ ਇਕੱਠਾ ਕਰੀ ਜਾ ਰਿਹਾ ਆ ਬਾਹਰੋਂ ਬਾਹਰੋਂ, ਇਹ ਦੱਬ ਕੇ ਇਹਨਾਂ ਨੂੰ ਪੈਸਾ ਆ ਰਿਹਾ ਆ, ਠੀਕ ਹੈ, ਔਰ ਇਹ ਪੈਸੇ ਇਕੱਠੇ ਕਰ ਰਹੇ ਤਾਂ ਜਿਹੜਾ ਵਾਰਸ ਪੰਜਾਬ ਦੀ ਜਥੇਬੰਦੀ ਤੇ ਜੋ ਇਹਨਾਂ ਨੇ ਸੋਚਿਆ ਸੀ ਅਸੀਂ ਕੰਮ ਕਰਨੇ ਆ, ਉਹ ਕੰਮ ਨਹੀਂ ਹੋ ਰਿਹਾ। ਤੇ ਹਰੂਨਾ ਨੇ ਕਿਹਾ ਵੀ ਮੈਂ ਤੁਹਾਡੇ ਭੇਦ ਖੋਲੂੰਗਾ, ਮੈਂ ਇਕੱਲੇ ਇਕੱਲੇ ਨੂੰ ਦੱਸੂੰਗਾ। ਉਸ ਤੋਂ ਬਾਅਦ ਉਹਦਾ ਕਤਲ ਹੋ ਜਾਂਦਾ ਆ, ਠੀਕ ਹੈ ਨਾ। ਜਦੋਂ ਉਹਦਾ ਕਤਲ ਹੋ ਜਾਂਦਾ ਆ, ਕਤਲ ਤੋਂ ਬਾਅਦ ਫਿਰ ਪਹਿਲਾਂ ਅਵਤਾਰ ਸਿੰਘ ਖੰਡੇ ਦਾ ਆਪਾਂ ਨੂੰ ਜੋ ਆਪਣੇ ਕੋਲ ਜਾਣਕਾਰੀ ਆਈ ਆ ਵੀ ਕੁਛ ਕਹਿੰਦੇ ਸੀ ਉਹਨਾਂ ਨੂੰ ਕੈਂਸਰ ਹੈ, ਅਸੀਂ ਤਾਂ ਸਾਰੀਆਂ ਗੱਲਾਂ ਦੱਸਦੇ ਹੁੰਦੇ ਆ ਵੀ ਉਹਨਾਂ ਨੂੰ ਕੈਂਸਰ ਦੀ ਸ਼ਿਕਾਇਤ ਸੀ ਸਾਲ ਤੋਂ ਤੇ ਕੈਂਸਰ ਕਰਕੇ, ਕੁਛ ਕਹਿੰਦੇ ਆ ਵੀ ਉਹਨਾਂ ਨੂੰ ਕੁਛ ਖਾਣ 'ਚ ਦੇ ਦਿੱਤਾ, ਠੀਕ ਹੈ ਨਾ। ਸੋ ਇਹ ਸਾਰੀਆਂ ਗੱਲਾਂ ਸੀ। ਸੋ ਜਿੱਦਣ ਹੁਣ ਪੁੱਛੀ ਉਦਣ ਮਾਤਾ ਜੀ ਉੱਥੇ ਬੋਲੇ ਆ ਔਰ ਮਾਤਾ ਜੀ ਨੇ ਕਿਹਾ ਵੀ ਮੇਰੇ ਪੁੱਤ ਨੇ 28 ਲੱਖ ਰੁਪਈਆ ਦੇ ਵਕੀਲਾਂ ਵਾਸਤੇ ਭੇਜਿਆ ਸੀ, ਉਹਦਾ ਕੀ ਹਿਸਾਬ ਕਿਤਾਬ ਹੋਇਆ, ਕਿੱਥੇ ਗਿਆ, ਕੀ ਕੀਤਾ। ਇਹ ਗੱਲਾਂ ਜਿਹੜੀਆਂ ਮਾਤਾ ਜੀ ਨੂੰ ਚੁੱਭਦੀਆਂ, ਕਿਉਂਕਿ ਮਾਤਾ ਜੀ ਆਪਣੇ ਹਸਬੰਡ, ਠੀਕ ਹੈ ਨਾ, ਸਿਰ ਦੇ ਸਾਈਂ ਨੂੰ ਇਸ ਸੰਘਰਸ਼ ਦੇ ਵਿੱਚ ਗਵਾ ਚੁੱਕੇ ਸਨ। ਤੁਹਾਨੂੰ ਵੀ ਮੈਨੂੰ ਵੀ ਪਤਾ ਕਿ ਬਹੁਤ ਸਾਰੇ ਸਤਿਕਾਰਯੋਗ ਵੀਰ ਸੰਘਰਸ਼ ਨਾਲ ਜੁੜੇ ਸੀ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾਈਆਂ, ਤੇ ਬਹੁਤ ਇੱਦਾਂ ਦੇ ਸੀ ਜਿਨ੍ਹਾਂ ਨੇ ਉਹਦਾ ਫਾਇਦਾ ਉਠਾ ਕੇ ਲੁੱਟ ਖਸੁੱਟ ਕਰਕੇ ਆਪਣੇ ਟੱਬਰ ਪਾਲੇ, ਤੇ ਬਹੁਤ ਇੱਦਾਂ ਦੇ ਸੀ ਜਿਹੜੇ ਉੱਥੋਂ ਐਜ਼ ਏ ਕੈਟ ਜਿਹੜੇ ਕੰਮ ਕਰਦੇ ਰਹੇ, ਮੁੜ ਕੇ ਉਹ ਅਮਰੀਕਾ ਦੀ ਧਰਤੀ ਤੇ ਆ ਕੇ ਆਪਣੇ ਆਪ ਨੂੰ ਖਾਲਿਸਤਾਨੀ ਬਣ ਕੇ ਬਹਿ ਗਏ। ਸੋ ਸਾਰੀਆਂ ਕੈਟਾਗਰੀਆਂ ਹੁੰਦੀਆਂ, ਜਿੱਦਾਂ ਆਪਾਂ ਧਰਮ ਦੀ ਗੱਲ ਕਰਦੇ, ਇਨਸਾਨੀਅਤ ਦੀ, ਵੀ ਚੰਗੇ ਮਾੜੇ ਇਨਸਾਨ ਹਰ ਜਗ੍ਹਾ ਹੁੰਦੇ ਆ। ਕੋਈ ਵੀ ਮੂਵਮੈਂਟ ਦੇ ਵਿੱਚ ਚੰਗੇ ਮਾੜੇ, ਫਾਇਦਾ ਉਠਾਉਣ ਵਾਲੇ, ਕ੍ਰਿਮੀਨਲ, ਹਰ ਬੰਦਾ ਐਂਟਰ ਕਰ ਜਾਂਦਾ ਜਦੋਂ ਉਹ ਚੀਜ਼ ਚੱਲ ਰਹੀ ਹੁੰਦੀ ਆ। ਸੋ ਮਾਤਾ ਜੀ ਦਾ ਦਰਦ ਜਿਹੜਾ ਆ, ਜਦੋਂ ਮਾਤਾ ਜੀ ਨੂੰ ਸੁਣਦੇ ਆ, ਜਦੋਂ ਬੋਲਦੇ ਆ, ਤੇ ਇੱਕ ਵਾਰੀ ਸਰੀਰ ਨੂੰ ਭਾਜੀ ਝੰਜੋੜ ਕੇ ਰੱਖ ਦਿੰਦਾ ਕਿ ਜਿਹਦੇ ਸਿਰ ਦਾ ਸਾਈਂ ਵੀ ਚਲਾ ਗਿਆ, ਜਿਹਦਾ ਇੱਕ ਪੁੱਤਰ ਸੀ, ਇਕਲੌਤਾ ਪੁੱਤਰ ਸੀ, ਬਚਾ ਬਚਾ ਕੇ ਪਾਲ ਕੇ ਕਿਤੇ ਇੰਗਲੈਂਡ ਦੇ ਵਿੱਚ ਘੱਲਿਆ ਵੀ ਸਾਡਾ ਬਾਜੂ, ਉਹ ਵੀ ਭਾਜੀ ਚੜ੍ਹਾਈ ਕਰ ਗਿਆ।
ਹੂੰ।
ਤੇ ਉਸ ਮਾਂ ਦਾ ਦਰਦ ਕੋਈ ਵਿਰਲਾ ਹੀ ਜਾਣਦਾ। ਉੱਥੇ ਹੁਣ ਜਦੋਂ ਕਾਮਰੇਡ ਦੀ ਗੱਲ ਆਉਂਦੀ ਆ, ਮਾਤਾ ਜੀ ਬੋਲਿਆ, ਖੋਸਾ ਬੋਲਿਆ ਆ, ਸੁਖਜੀਤ ਸਿੰਘ ਖੋਸਾ ਸਤਿਕਾਰ ਕਮੇਟੀ ਵਾਲਾ ਉਹ ਬੋਲਿਆ, ਉਹ ਸਾਰੇ ਕੀ ਇਹ ਸਾਰੇ ਗੁਰਸਿੱਖ ਕਾਮਰੇਡ ਆ ਹੁਣ? ਕੀ ਜਿਹੜੇ ਇੱਦਾਂ ਦੀਆਂ ਵੀਡੀਓ ਬਣਾਉਂਦੇ ਅਮਰੀਕਾ 'ਚ ਬਹਿ ਕੇ ਵੀ ਜੇ ਇਹਨਾਂ ਦੀ ਕੋਈ ਗੱਲ ਕਰਦਾ ਉਹ ਕਾਮਰੇਡ, ਕੀ ਇਹਨਾਂ ਦੀ ਮਾਤਾ ਦਾ ਨਾਂ ਲੈ ਕੇ, ਇਹਨਾਂ ਦਾ ਨਾਂ ਲੈ ਕੇ ਪੋਸਟ ਪਾਉਣਗੇ ਵੀ ਇਹ ਸਾਰੇ ਕਾਮਰੇਡ ਬਣ ਗਏ ਹੁਣ?
ਮਤਲਬ ਜਦੋਂ ਤੁਸੀਂ
ਇਨਕਲੂਡਿੰਗ ਅਮਰੀਕ ਸਿੰਘ ਅਜਨਾਲਾ।
ਅਮਰੀਕ ਸਿੰਘ ਅਜਨਾਲਾ, ਬਿਲਕੁਲ ਜੀ, ਅਮਰੀਕ ਸਿੰਘ ਅਜਨਾਲਾ ਜਿਹੜਾ ਬੋਲਿਆ ਆ ਵੀ ਉਹਨੂੰ ਵੀ ਤੁਸੀਂ ਹੁਣ ਕਾਮਰੇਡ ਕਹੋਗੇ ਵੀ ਟਕਸਾਲ ਵਾਲਾ ਅਮਰੀਕ ਸਿੰਘ ਅਜਨਾਲਾ, ਟਕਸਾਲੀ ਨਾ ਕਿਹਾ ਕਰੋ, ਕਾਮਰੇਡ ਕਹਿ ਦਿਆ ਕਰੋ ਹੁਣ ਭਰਾਵੋ ਜਿਹੜੇ ਅਮਰੀਕਾ 'ਚ ਬੈਠੇ ਆ, ਠੀਕ ਨਹੀਂ? ਸਿਰਫ ਕਿ ਜਿਹੜਾ ਤੁਹਾਡੀ ਚਾਲ ਤੇ ਚੜ ਗਿਆ ਉਹ ਠੀਕ ਹੈ, ਜਿਹੜਾ ਤੁਹਾਡੀ ਚਾਲ ਤੇ ਨਹੀਂ ਚੜਿਆ ਉਹ ਠੀਕ ਨਹੀਂ ਆ। ਇਹ ਸਾਰੀ ਗੱਲਬਾਤ ਹੈ ਭਾਜੀ।